ਅੱਜ ਦੀ ਕੋਠੀ ਵੀ ਬਹੁਤ ਸ਼ਾਨਦਾਰ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਸੋ ਰਾਮਨਗਰ ਨੇੜੇ ਕੋਟਕਪੂਰਾ ਬਾਈਪਾਸ, Moga ਸ਼ਹਿਰ ਆ। ਸੋ ਲਗਭਗ 6 ਮਰਲਿਆਂ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਕੋਠੀ ਡਬਲ ਸਟੋਰੀ ਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸ਼ਾਨਦਾਰ ਜਿਹੜੀ ਆ ਕੋਠੀ ਆ, ਫਰੈਸ਼ ਕੋਠੀ ਆ। ਸੋ ਨਵੀਂ ਬਣੀ ਹੋਈ ਆ, ਐਲੀਵੇਸ਼ਨ ਵੀ ਬਹੁਤ ਸੋਹਣਾ। ਉਸ ਤੋਂ ਪਹਿਲਾਂ ਆਪਾਂ ਕੋਠੀ ਨੂੰ ਦੇਖੀਏ। ਜਿਨ੍ਹਾਂ ਵੀਰ ਭਰਾਵਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ। ਹੋ ਸਕੇ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜਰੂਰ ਕਰ ਦਿਓ। ਸੋ ਇਹ ਅੱਗੇ ਖੁੱਲ੍ਹਾ ਡੁੱਲਾ ਵਿਹੜਾ ਵੀ ਹੈਗਾ ਕੋਠੀ ਦੇ। ਸੋ ਨਕਸ਼ਾ ਜਿਹੜਾ ਬਹੁਤ ਹੀ ਸੋਹਣਾ ਬਣਿਆ ਹੋਇਆ, ਬਹੁਤ ਹੀ ਸੋਹਣਾ ਜਿਹੜਾ ਐਲੀਵੇਸ਼ਨ ਔਰ ਬਹੁਤ ਹੀ ਸੋਹਣਾ ਜਿਹੜਾ ਕੋਠੀ ਦਾ ਕੰਮ ਹੋਇਆ ਵੀ ਹੈ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਫਰੈਸ਼ ਹੀ ਕੋਠੀ ਜਿਹੜੀ ਹੈ ਤਿਆਰ ਹੋਈ ਹੈ। ਸੋ ਲੱਕੜ ਦੀ ਜਿਹੜੀ ਆ ਰੈਲਿੰਗ ਆ, ਪੀਓਪੀ ਦਾ ਕੰਮ, ਰੰਗ ਰੋਗਨ ਦਾ ਕੰਮ, ਡੋਰ ਵਿੰਡੋਜ਼ ਦਾ ਕੰਮ ਔਰ ਕਬਰਡਸ, ਯਾਨੀ ਕਿ ਫੁੱਲ ਕੰਪਲੀਟ ਹੈ ਕੋਠੀ। ਸਾਰਾ ਕੰਮ ਜਿਹੜਾ ਹੋਇਆ ਵੀ ਆ, ਬਸ ਤੁਸੀਂ ਆ ਕੇ ਰਹਿਣਾ ਹੀ ਆ। ਦੇਖ ਸਕਦੇ ਹੋ। ਸੋ ਬਹੁਤ ਹੀ ਸੋਹਣੀ ਜਿਹੜੀ ਆ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਸੋ ਬਹੁਤ ਹੀ ਸੋਹਣੀ ਜਿਹੜੀ ਆ ਰੈਲਿੰਗ ਆ, ਉਹ ਚੜ੍ਹੀ ਹੋਈ ਆ ਲੱਕੜ ਦੀ। ਸੋ ਬੈਕ ਸਾਈਡ ਦੇ ਉੱਤੇ ਜਾਲ ਛੱਡਿਆ ਹੋਇਆ, ਵਾਸ਼ਰੂਮ ਜਿਹੜਾ ਦੋਨਾਂ ਬੈੱਡਰੂਮਾਂ ਦੇ ਨਾਲ ਜਿਹੜਾ ਅਟੈਚ ਆ। ਸੋ ਜਾਲ ਵੀ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਹੈਗਾ, ਤੁਸੀਂ ਦੇਖ ਸਕਦੇ ਹੋ। ਪੂਰੀ ਕੋਠੀ ਦੇ ਵਿੱਚ ਜਿਹੜਾ ਰੋਸ਼ਨੀ ਦਾ ਵੀ ਪੂਰਾ ਪ੍ਰਬੰਧ ਆ। ਲਗਭਗ 6 ਮਰਲਿਆਂ ਦੇ ਵਿੱਚ ਜਿਹੜੀ ਹੈ ਇਹ ਕੋਠੀ ਬਣੀ ਹੋਈ ਆ। ਸੋ ਬਹੁਤ ਹੀ ਸ਼ਾਨਦਾਰ ਕੋਠੀ ਆ, ਤੁਹਾਡੇ ਵਾਸਤੇ ਲੈ ਕੇ ਹੋਏ ਆ ਹਾਜ਼ਰ। ਸੋ ਬਾਬਾ ਪ੍ਰਾਪਰਟੀ ਚੈਨਲ ਤੇ ਤੁਹਾਨੂੰ ਸਸਤੀ ਤੋਂ ਸਸਤੀ ਤੇ ਮਹਿੰਗੀ ਤੋਂ ਮਹਿੰਗੀ ਕੋਠੀ ਜਿਹੜੀ ਆ ਵੇਖਣ ਨੂੰ ਜ਼ਰੂਰ ਮਿਲੂਗੀ। ਇੱਕ ਵਾਰੀ ਚੈਨਲ ਤੇ ਜਾ ਕੇ ਵਿਜ਼ਿਟ ਜ਼ਰੂਰ ਕਰ ਲਿਓ ਜਿਨ੍ਹਾਂ ਵੀਰ ਭਰਾਵਾਂ ਨੇ ਘਰ ਮਕਾਨ ਲੈਣਾ। ਸੋ ਇਹ ਵਾਸ਼ਰੂਮ ਆ ਔਰ ਵਾਸ਼ਰੂਮ ਦਾ ਕੰਮ ਵੀ ਜਿਹੜਾ ਬਹੁਤ ਸੋਹਣਾ ਹੋਇਆ ਵੀ ਆ। ਦੋਨਾਂ ਬੈੱਡਰੂਮਾਂ ਦੇ ਨਾਲ ਜਿਹੜਾ ਵਾਸ਼ਰੂਮ ਆ ਉਹ ਅਟੈਚ ਆ। ਸੋ ਸਾਰੀ ਕੋਠੀ ਦੇ ਵਿੱਚ ਕਬਰਡ ਦੀ ਗੱਲ ਕਰੀਏ ਤਾਂ ਕਬਰਡ ਦਾ ਕੰਮ ਵੀ ਹੋਇਆ ਵੀ ਹੈ। ਸਾਹਮਣੇ ਤੁਸੀਂ ਕਬਰਡ ਜਿਹੜਾ ਦੇਖ ਰਹੇ ਹੋ। ਸੋ ਕਾਫੀ ਖੁੱਲ੍ਹੀ ਡੁੱਲੀ ਜਿਹੜੀ ਆ ਲੋਬੀ ਆ ਤੇ ਇਸ ਵੇਲੇ ਆਪਾਂ ਪਹੁੰਚ ਚੁੱਕੇ ਹਾਂ ਕਿਚਨ ਦੇ ਵਿੱਚ। ਸੋ ਕਿਚਨ ਦੇ ਵਿੱਚ ਵੀ ਕਬਰਡ ਦਾ ਕੰਮ, ਚਿਮਨੀ ਦਾ ਕੰਮ ਜਿਹੜਾ ਉਹ ਹੋਇਆ ਵੀ ਆ। ਔਰ ਜੇਕਰ ਇਹਦੇ ਆਪਾਂ ਰੇਟ ਦੀ ਗੱਲ ਕਰੀਏ ਤਾਂ 35 ਲੱਖ ਰੁਪਈਆ ਡਿਮਾਂਡ ਰੱਖੀ ਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਲਗਭਗ 6 ਮਰਲਿਆਂ ਦੇ ਵਿੱਚ ਇਹ ਕੋਠੀ ਜਿਹੜੀ ਆ ਬਣੀ ਹੋਈ ਆ। ਰਾਮਨਗਰ ਨੇੜੇ ਕੋਟਕਪੂਰਾ ਬਾਈਪਾਸ Moga ਸ਼ਹਿਰ ਦੇ ਵਿੱਚ ਇਸ ਵੇਲੇ ਆਪਾਂ ਜਿਹੜੀ ਆ ਕੋਠੀ ਦੇਖ ਰਹੇ ਹਾਂ। ਸੋ ਰੇਟ ਜਿਹੜਾ 35 ਲੱਖ ਰੁਪਈਆ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਉਹ ਵੀ ਛੂਟ ਹੋ ਜੂਗੀ। ਤੇ ਆਜੋ ਫਿਰ ਦੇਖਦੇ ਹਾਂ ਆਪਾਂ ਫਸਟ ਫਲੋਰ। ਪਰ ਜਾਂਦੇ ਜਾਂਦੇ ਇੱਕ ਵਾਰੀ ਫਿਰ ਤੋਂ ਲੋਬੀ ਦੇ ਵਿੱਚ ਔਰ ਕਮਰਿਆਂ ਦੇ ਵਿੱਚ ਆਪਾਂ ਝਾਤ ਮਾਰ ਲੈਂਦੇ ਹਾਂ। ਸੋ ਕਾਫੀ ਖੁੱਲ੍ਹੀ ਡੁੱਲੀ ਜਿਹੜੀ ਆ ਲੋਬੀ ਆ ਔਰ ਪੀਓਪੀ ਰੰਗ ਰੋਗਨ ਦਾ ਕੰਮ ਵੀ ਬਹੁਤ ਸੋਹਣਾ ਹੋਇਆ ਵੀ ਆ ਔਰ ਸਭ ਤੋਂ ਵਧੀਆ ਗੱਲ ਹੈ ਕਿ ਲੱਕੜ ਦੀ ਜਿਹੜੀ ਆ ਰੈਲਿੰਗ ਆ ਉਹ ਚੜ੍ਹੀ ਹੋਈ ਆ। ਸੋ ਕਾਫੀ ਖੂਬਸੂਰਤ ਆ ਰੈਲਿੰਗ ਵੀ, ਸੋਹਣਾ ਕੰਮ ਹੋਇਆ ਵੀ ਆ। ਸੋ ਇਹ ਫਸਟ ਫਲੋਰ ਤੇ ਆਪਾਂ ਜਿਹੜਾ ਵਾਸ਼ਰੂਮ ਦੇਖ ਰਹੇ ਹਾਂ ਔਰ ਉੱਪਰ ਵੀ ਦੋ ਜਿਹੜੇ ਆ ਬੈੱਡਰੂਮ ਬਣੇ ਹੋਏ ਆ। ਇੱਕ ਬੈੱਡਰੂਮ ਦੇ ਵਿੱਚ ਜਿਹੜਾ ਕਬਰਡਸ ਆ ਉਹ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਸੋ ਬਹੁਤ ਹੀ ਸੋਹਣੀ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਸੋ ਵੀਡੀਓ ਨੂੰ ਸਕਿੱਪ ਨਾ ਕਰਿਓ ਤੇ ਜਰੂਰ ਦੇਖਿਓ। ਇਸ ਵੇਲੇ ਆਪਾਂ ਤੁਹਾਨੂੰ ਇੱਕ ਹੋਰ ਕੋਠੀ ਵੀ ਦਿਖਾਵਾਂਗੇ। ਸੋ ਉਹ 20 ਲੱਖ ਦੀ ਰੇਂਜ ਵਾਲੀ ਕੋਠੀ ਹੈ। ਸੋ ਇਹ 35 ਲੱਖ ਦੀ ਰੇਂਜ ਵਾਲੀ ਕੋਠੀ ਆਪਾਂ ਦੇਖ ਰਹੇ ਹਾਂ। ਸੋ ਦ੍ਰਿਸ਼ ਜਿਹੜਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਖੂਬਸੂਰਤ ਦ੍ਰਿਸ਼ ਹੈ। ਜੇਕਰ ਆਪਾਂ ਬਾਹਰ ਨੂੰ ਦੇਖਦੇ ਹਾਂ, ਸੋ ਸੋਹਣੇ ਦਰਖਤ ਜਿਹੜੇ ਲੱਗੇ ਹੋਏ ਆ, ਸੋਹਣੀ ਗ੍ਰੀਨਰੀ ਸਾਨੂੰ ਉੱਠਦਿਆਂ ਨੂੰ ਨਜ਼ਰ ਆਉਂਦੀ ਹੈ। ਸੋ ਬਹੁਤ ਹੀ ਸੋਹਣੇ ਵਾਸ਼ਰੂਮ ਤੇ ਬਹੁਤ ਹੀ ਸੋਹਣਾ ਬੈੱਡਰੂਮ ਆ ਫਸਟ ਫਲੋਰ ਤੇ ਵੀ। ਸੋ ਇਹ ਹੈ ਦੂਸਰਾ ਬੈੱਡਰੂਮ ਔਰ ਅੱਗੇ ਬਾਲਕੋਨੀ ਵੀ ਬਹੁਤ ਖੂਬਸੂਰਤ ਹੈ, ਤੁਸੀਂ ਦੇਖ ਸਕਦੇ ਹੋ। ਔਰ ਅੱਗੇ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਵਿਹੜਾ ਵੀ ਹੈਗਾ। ਸੋ ਜਿਸ ਵੀ ਵੀਰ ਭਰਾ ਨੇ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ। ਔਰ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ, ਘਰ, ਦੁਕਾਨ, ਮਕਾਨ, ਤਾਂ ਬਾਬਾ। ਸੋ ਬੈਕ ਸਾਈਡ ਦੇ ਉੱਤੇ ਵੀ ਕਾਫੀ ਵਿਹੜਾ ਜਿਹੜਾ ਛੱਡਿਆ ਹੋਇਆ, ਪੌੜੀਆਂ ਉੱਪਰ ਵੀ ਚੜ੍ਹੀਆਂ ਹੋਈਆਂ। ਇੱਕ ਵਾਰੀ ਜਾਂਦੇ ਜਾਂਦੇ ਫਿਰ ਤੋਂ ਆਪਾਂ ਝਾਤ ਮਾਰ ਲੈਂਦੇ ਹਾਂ ਫਸਟ ਫਲੋਰ ਦੀ ਰੈਲਿੰਗ ਨੂੰ, ਕਮਰਿਆਂ ਨੂੰ। ਸੋ ਬਹੁਤ ਹੀ ਸਾਫ਼ ਸੁਥਰੀ ਤੇ ਬਹੁਤ ਹੀ ਸੋਹਣੀ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਸੋ ਇਸ ਤੋਂ ਬਾਅਦ ਇਹ ਕੋਠੀ ਆ, ਨਕਸ਼ਾ ਦੋਨਾਂ ਦਾ ਇੱਕੋ ਜਿਹਾ ਹੀ ਆ ਔਰ ਲਗਭਗ ਇਹ ਵੀ 6 ਮਰਲਿਆਂ ਦੇ ਵਿੱਚ ਬਣੀ ਹੋਈ ਹੈ ਔਰ ਇਹਦੇ ਰੇਟ ਆ ਜਿਹੜਾ ਉਹ 20 ਲੱਖ ਰੁਪਈਆ ਡਿਮਾਂਡ ਕੀਤੀ ਹੈ। ਸੋ ਇਹ ਅਨਕੰਪਲੀਟ ਕੋਠੀ ਹੈ। ਜਿਸ ਵੀਰ ਭਰਾ ਦਾ ਬਜਟ ਘੱਟ ਹੋਵੇ, ਉਹ ਆਪਣੇ ਹਿਸਾਬ ਦੇ ਨਾਲ ਜਿਹੜਾ ਇਹ ਤਿਆਰ ਕਰ ਸਕਦਾ। ਬਾਕੀ ਇਹਦੇ ਵਿੱਚੋਂ ਵੀ ਜਿਹੜੀ ਆ ਛੂਟ ਹੋ ਜਾਊਗੀ। ਸੋ ਇਸ ਕੋਠੀ ਦਾ ਕੰਮ ਆ ਜਿਹੜਾ ਹਜੇ ਹੋਣ ਵਾਲਾ, ਅਨਕੰਪਲੀਟ ਕੋਠੀ ਆ। ਜੇ ਕਿਸੇ ਵੀਰ ਭਰਾ ਨੇ ਇਸੇ ਤਰ੍ਹਾਂ ਲੈਣੀ ਆ ਤਾਂ ਇਸੇ ਤਰ੍ਹਾਂ ਵੀ ਮਿਲ ਜੂਗੀ। ਇਹਦੀ ਡਿਮਾਂਡ ਜਿਹੜੀ ਆ 20 ਲੱਖ ਆ, ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ। ਸੋ ਇਹਦੇ ਵਿੱਚੋਂ ਵੀ ਛੂਟ ਹੋ ਜੂਗੀ। ਜਿਸ ਵੀ ਵੀਰ ਭਰਾ ਨੇ ਇਹ ਕੋਠੀ ਖਰੀਦਣੀ ਹੋਵੇ ਤਾਂ ਤੁਸੀਂ ਜੋ ਵੀ ਡਿਸਪਲੇ ਤੇ ਨੰਬਰ ਆ ਉੱਥੇ ਕੰਟੈਕਟ ਕਰ ਸਕਦੇ ਹੋ ਔਰ ਇਸ ਕੋਠੀ ਨੂੰ ਜਿਹੜਾ ਖਰੀਦ ਸਕਦੇ ਹੋ। ਸੋ ਦੋ ਕੋਠੀਆਂ ਤੁਹਾਡੇ ਵਾਸਤੇ ਆਪਾਂ ਲੈ ਕੇ ਆਏ ਸੀ। ਇੱਕ ਕੋਠੀ ਜਿਹੜੀ ਆ ਫੁੱਲ ਫਿਨਿਸ਼ਡ ਆ ਤੇ ਇੱਕ ਕੋਠੀ ਜਿਹੜੀ ਆ ਅਨਕੰਪਲੀਟ ਆ। ਫੁੱਲ ਫਿਨਿਸ਼ਡ ਦਾ ਜਿਹੜਾ ਰੇਟ ਆ ਉਹ 35 ਲੱਖ ਰੁਪਈਆ ਤੇ ਅਨਕੰਪਲੀਟਡ ਦਾ ਜਿਹੜਾ 20 ਲੱਖ ਰੁਪਈਆ ਡਿਮਾਂਡ ਕੀਤੀ ਆ। ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਇਸੇ ਤਰ੍ਹਾਂ ਹੀ ਬਣੇ ਰਹੋ ਬਾਬਾ ਪ੍ਰਾਪਰਟੀ ਚੈਨਲ ਤੇ। ਸੋ ਤੁਹਾਡੇ ਸਹਿਯੋਗ ਦੀ ਹਮੇਸ਼ਾ ਜ਼ਰੂਰਤ ਰਹਿੰਦੀ ਹੈ ਤੇ ਆਪਾਂ ਵੀ ਕੋਸ਼ਿਸ਼ ਕਰਾਂਗੇ ਤੁਹਾਡੀ ਕਸਵੱਟੀ ਤੇ ਖਰੇ ਉਤਰਨ ਦੀ। ਸੋ ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ, ਸਮਾਂ ਇਜਾਜ਼ਤ ਨਹੀਂ ਦਿੰਦਾ। ਸੋ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡੇ ਸਹਿਯੋਗ ਦੇ ਨਾਲ ਬਾਬਾ ਪ੍ਰਾਪਰਟੀ। ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਸ਼ੁਕਰੀਆ।